ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਨਾ ਟਾਈਮ ਆ ਕੋਈ ਤੇਰਾ? ਬੰਦਾ ਕੋਈ ਟਾਈਮ ਨਾਲ ਕੰਮ ਕਰ ਲੈ, ਅੱਧੀ ਰਾਤ ਕਰਤੀ, ਭਾਂਡਿਆਂ ਤੇ ਮੰਡੀ ਖੜੀ ਐ।
ਨਾ ਤੈਨੂੰ ਕੀ ਅੱਗ ਲੱਗੀ ਆ ਫਿਰ? ਤੂੰ ਸੋ ਜਾ ਮੋਜ ਨਾਲ।
ਓਏ ਅੱਗ ਕਿਉਂ ਨਹੀਂ ਲੱਗੀ?
ਹੈਂ?
ਮੈਨੂੰ ਆ ਨੀਂਦ ਨਹੀਂ ਆਉਂਦੀ, ਆ ਲਾਈਟਾਂ ਚੱਲੀ ਨੇ, ਕਦੇ ਖੜਕਾ ਕਰੀ ਜੰਨੀ ਐ।
ਨਾ ਭਾਂਡੇ ਤਾਂ ਹੁਣ ਮਾਂਜਣੇ ਹੀ ਆ, ਹੋਰ ਉਰੇ ਧਰਦਾ ਕਿ ਕੁੱਤੇ ਚੱਟੀ ਜਾਣ?
ਉਹ ਫਿਰ ਬੰਦਾ ਟਾਈਮ ਨਾਲ ਮਾਂਜ ਲੈ, ਦਿਨੇ ਤੱਕ ਡੱਕਾ ਤੋੜਦੀ ਨਹੀਂ, ਉਧਰ ਬਾਗੀ ਉਧਰ ਬਾਗੀ।
ਲੈ ਦਿਨੇ ਡੱਕਾ ਤੋੜਦੀ ਨੀ, ਇਹ ਤਾਂ ਆਥਣ ਵਾਲੇ ਆ ਜਿਹੜੇ ਰੋਟੀ ਖਾ ਕੇ ਧਰੇ ਨੇ, ਦਿਨੇ ਹੋਰ ਦੱਸ ਤੂੰ ਮੰਨਦਿਆ।
ਹਾਂ, ਉਹ ਹੈ ਤਾਂ ਹੱਥ ਨਾਲ ਬੰਦਾ ਕੋਈ ਟਾਈਮ ਨਾਲ ਰੋਟੀ ਬਣਾ ਲੇ, ਟਾਈਮ ਨਾਲ ਕੰਮ ਨਿਬੜ ਜੇ।
ਹੂੰ,
ਹੈਗੇ ਹੱਥ ਅੱਧੀ ਰਾਤ ਕਰਤੀ, ਨੌ ਵਜੇ ਪਏ ਐ।
ਸਾਰਾ ਕੁਛ ਨਾ ਟਾਈਮ ਨਹੀਂ ਕਰਦੀ ਆ, ਠੀਕ ਹੈ ਨਾ?
ਕਰਦੀਆਂ।
ਕੱਲੀ ਜਾਣੀ ਆ ਮੈਂ ਕੰਮ ਵਾਲੀ, ਲਵੋਂ ਤਾਂ ਚਮਚਾ ਚੱਕ ਕੇ ਨੀ ਇੱਧਰ ਧਰਦਾ ਹੈਗਾ ਤੂੰ।
ਅੱਛਾ, ਤੇ ਬੁੜੀਆਂ ਵਾਲਾ ਕੰਮ ਬੁੜੀਆਂ ਹੀ ਕਰਨਗੀਆਂ।
ਹਾਂ ਹਾਂ, ਬਸ ਇੱਕ ਜ਼ਬਾਨ ਚੱਲਦੀ ਏ ਤੇਰੀ, ਹੋਰ ਨੀ ਕੁਛ ਚੱਲਦਾ।
ਜ਼ਬਾਨ ਚੱਲਦਾ ਕਿਉਂ ਨਹੀਂ? ਸਾਰਾ ਕੁਝ ਹੀ ਚੱਲਦਾ ਹੈ।
ਆਹ ਚੱਲਦਾ ਇੱਥੇ।
ਹਾਂ, ਚੱਲਦੀ ਆ ਜ਼ਬਾਨ। ਤੂੰ ਐ ਮਤਾ ਮਾਂਜਦੇ ਆ ਜਾ, ਮੈਂ ਪੈਣਾ।
ਪੈ ਜਾ ਫਿਰ, ਮੈਂ ਕਿਹੜਾ ਤੇਰੇ ਰੱਸਾ ਪਾਇਆ ਕਿ ਨਾ ਪੈ, ਪੈ ਜਾ, ਪੈ ਜਾ।
ਕੀ ਰੱਸਾ ਪਾਇਆ? ਰੱਸਾ ਪਾਇਆ।
ਤੇ ਹੋਰ ਫਿਰ ਓਕੇ ਮੈਂ ਪੈਣਾ, ਤੂੰ ਪੈ ਜਾ, ਮੈਂ ਤੈਨੂੰ ਬਾਂਹ ਬਾਂਹ ਫੜੀ ਏ ਤੇਰੀ ਕਿ ਨਾ ਪੈ?
ਓ ਮੈਨੂੰ ਪੈ ਜਾ ਆਉਂਦਾ, ਨੀਂਦ ਨਹੀਂ ਆਉਂਦੀ ਇਕੱਲੇ ਨੂੰ।
ਕੱਲੇ ਪੈ ਜਾ ਹੁਣ।
ਓਏ ਪੈ ਜੂ, ਧੋ ਤੇ ਭਾਂਡੇ
ਧੋਤੇ।
ਛਾਂ ਦੇ ਫਿਰ ਆ ਜਾ, ਪੈ ਜਾ।
ਇਹ ਉਦੋਂ ਮੈਨੂੰ ਰੋਡਾ ਲੱਗਿਆ ਹੋਇਆ, ਦੱਸ ਕਿ ਤੂੰ ਪੈ ਜਾ, ਮਕਲਾਵਾ ਲੈਣਾ, ਮੈਂ ਤੈਨੂੰ ਲੋਰੀਆਂ ਦੇ ਕੇ ਪਾਉਣਾ ਆ, ਮੈਨੂੰ ਐ ਦੱਸ।
ਓਏ ਲੋਰੀਆਂ ਤਾਂ ਨਹੀਂ ਦੇਣੀਆਂ, ਉਹੀ ਗੱਲ ਤੂੰ ਤਾਂ ਮੈਂ ਬੋਲੀ ਜਾਨੀ ਐ।
ਬਹੁ ਮੁੰਡੇ ਨੂੰ ਕਹਿ ਲਾਈਟਾਂ ਬੁਝਾ ਆਊਗਾ।
ਕੋਈ ਨੀ ਜਗੀ ਜਾਣ ਦੇ, ਭਾਈ ਦੀ ਬੁੱਧੀ ਕੀ ਬਿੱਲ ਆਉਂਦਾ ਹੈ।
ਨਾ ਫੇਰ ਕਾਹਤੋਂ ਰੋਂਦਾ ਸੀ, ਫਿਰ ਪੈ ਜਾਂਦਾ ਜੇ ਜਾਣ ਦੇ।
ਓਏ ਐ ਲਾਈਟਾਂ ਦੀ ਗੱਲ ਨਹੀਂ, ਮੈਨੂੰ ਜਿੰਨਾ ਚਿਰ ਤੂੰ ਚ ਮੰਜਦਾ ਭਾਵੇਂ ਨੀਂਦ ਨਹੀਂ ਆਉਂਦੀ।
ਮਾੜੀ ਮੋਟੀ ਨਾ ਸ਼ਰਮ ਮੰਨ ਲਿਆ ਕਰ, ਮੁੰਡਾ ਬਰਾਬਰ ਦਾ ਹੋ ਰਿਹਾ ਵਿਆਹੁਣ ਵਾਲਾ।
ਹਾਂ, ਅੱਛਾ,
ਹਾਂ, ਤੈਨੂੰ ਚੋਰੇ ਨੂੰ ਆਸ਼ਕੀਆਂ ਸੁੱਝਦੀਆਂ ਹੁਣ।
ਕਾਹਦੀਆਂ ਆਸ਼ਕੀਆਂ? ਸਾਲੀ ਆਸ਼ਕ ਮੈਂ ਭਾਈ ਦੀ ਬੁੱਧੀ ਤੇਰੇ ਨਾਲ ਪਿਆ ਜੱਫੀ ਪਾਈ।
ਹਾਂ ਭੈਣੇ,
ਹਾਂ, ਐਡੀ ਦੂਰ ਮੰਜਾ, ਸੰਗ ਮੰਨ ਲਿਆ ਕਰ, ਆਪਦਾ ਪਰਿਵਾਰ ਹੈ, ਪੈਣਾ ਹੀ ਹੈ।
ਸੰਗ ਮੰਨ ਲਿਆ ਕਰ, ਪੈਣਾ ਹੀ ਹੈ, ਉਹ ਵੀ ਕੋਈ ਦਿਨ ਹੁੰਦੇ ਨੇ, ਕੋਈ ਟਾਈਮ ਹੁੰਦਾ ਹੈ।
ਅੱਛਾ, ਟਾਈਮ ਹੀ ਟਾਈਮ ਹੈ, ਹੁਣ ਟਾਈਮ ਨੂੰ ਕੀ ਹੋਇਆ?
ਆਹੋ, ਹੁਣ ਪੈ ਜਾ, ਰੱਬ ਦਾ ਨਾਂ ਲਿਆ ਕਰ ਹੁਣ ਮੰਜੇ ਤੇ ਬਹਿ ਕੇ, ਗਾਹਾਂ ਸਹਾਈ ਹੋਊਗਾ ਤੈਨੂੰ।
ਲਈ ਜਾਂਦੇ ਰੱਬ ਦਾ ਨਾਂ ਨਾਲ ਜੇ ਰੱਬ।
ਹਾਂ, ਨਹੀਂ ਤਾਂ ਗਾਹਾਂ ਵੀ ਰੁਲਦਾ ਹੀ ਫਿਰੇਂਗਾ ਉੱਪਰ ਜਾ ਕੇ, ਧੱਕੇ ਹੀ ਖਾਵੇਂਗਾ।
ਅੱਛਾ, ਕਾਹਦੇ ਨਾਲ ਰੁਲਦਾ ਫਿਰੂ? ਰੁਲਦਾ ਫਿਰੂ। ਜਦੋਂ ਰੱਬ ਦੇ ਨਾਂ ਦਾ ਟਾਈਮ ਹੁੰਦਾ ਤਾਂ ਲੈ ਲੈਂਦੇ ਆ।
ਟੱਟੂ ਲੈ ਲੈ।
ਜਿਹੜੇ ਕੰਮ ਦਾ ਟਾਈਮ ਹੈ ਫਿਰ ਉਸੇ ਉਸੇ ਟਾਈਮ 'ਚ ਹੀ ਸੈੱਟ ਹੋਣਾ ਪੈਂਦਾ।
ਆਹੋ, ਪਤਾ ਮੈਨੂੰ ਤੇਰੀ ਨਸਲ ਦਾ।
ਹੁਣ ਸੌਣ ਦਾ ਟਾਈਮ ਹੈ, ਫਿਰ ਸੌਵਾਂਗੀ।
ਸੌਂ ਜਾ ਫਿਰ ਹੁਣ, ਹੁਣ ਦੱਸ ਕਿਉਂ ਬੈਠਿਆ ਉਰੇ ਬੋਤੇ ਵਾਂਗੂ?
ਤੈਨੂੰ ਫਿਰ ਕੀ ਕਹਿਣਾ ਮੈਂ, ਤੂੰ ਸੌਂ ਜਾਗਾ। ਆ ਪੈ ਜਾ, ਪੈ ਜਾ। ਉਹ ਸੱਚ ਇੱਕ ਗੱਲ ਹੋਰ ਆ, ਮੇਰਾ ਤਾਂ ਢਿੱਡ ਪੱਕਿਆ ਪਿਆ ਚਲਾ ਚਲਾ, ਕਹੀ ਮਾੜਾ ਤੇਲ ਹੀ ਮਸਲ ਦੇ।
ਹਾਂ, ਹਾਏ ਓਏ ਰੱਬਾ, ਮੈਨੂੰ ਐ ਦੱਸ ਤੇਰਾ ਢਿੱਡ ਕਾਹਦੇ ਨਾਲ ਪੱਕ ਗਿਆ ਵੇ?
ਹੂੰ।
ਤੂੰ ਕੀ ਕੀਤਾ?
ਕਹੀ ਨਾਲ ਪੱਕ ਗਿਆ, ਹੋਰ ਕਾਹਦੇ ਨਾਲ? ਕਿ ਕਾਹਦੇ ਨਾਲ ਪੱਕ ਗਿਆ?
ਕਹੀ ਨੂੰ ਦੱਸ ਤੂੰ ਕੀ ਨੱਬੇ ਕਿੱਲੇ ਗੁੜ ਦਾ ਆ, ਗਿੱਠ ਥਾਂ ਗੁੱਡ ਲਿਆ ਹੋਊਗਾ।
ਉਹ ਗੁੜ ਦਾ ਕਿ ਬਾਣ ਰਮਾਇਆ ਸੀ, ਵਿੱਚ ਦੌੜੀਆਂ ਸੀਗੀਆਂ, ਪ- ਪੱਟ ਪੱਟ ਬਾਣ ਰਮਾਇਆ, ਉਹੀ ਗੱਲ। ਸਾਰਾ ਢਿੱਡ ਪੱਕਿਆ ਪਿਆ, ਨਾ ਭੁੱਖ ਲੱਗਦੀ ਹੈ ਨਾ ਹੋਰ।
ਹੋਰ ਤਾਂ ਨੀ ਕੁਛ ਪੱਕਿਆ ਤੇਰਾ ਢਿੱਡੇ ਪੱਕਿਆ ਹੈ?
ਇੱਟ ਇੱਟ ਬਣਿਆ ਪਿਆ ਜਮਾਂ।
ਕਾਲਜਾ ਪੱਕਿਆ ਤੇਰਾ ਕੰਜਰ ਦਾ।
ਲਿਆ ਲਿਆ, ਤੱਤਾ ਕਰ ਲਿਆ ਈ ਤੇਲ।
ਮੱਥੇ ਵੱਜਿਆ ਮੱਥੇ ਤੂੰ ਨਾ ਪੈਣ ਦੇਵੇਂ ਨਾ ਬੈਠਣ ਦੇਵੇਂ ਕੰਜਰਾ ਤੂੰ।
ਉਹ ਤੇਲ ਤੱਤਾ ਕਰ ਲਿਆ ਮਾੜਾ ਜਿਹਾ ਨਿੱਘਾ।
ਬੇ ਲਿਆਉਣੀ ਆ ਸਿਆਪਾ ਫੂਕਦੀਆਂ ਤੇਰੇ, ਦਿੰਨੀ ਆ ਤੇਰੇ ਤੇਲ।
ਬਾਗ ਜਾ, ਇੰਨਾ ਜ਼ੋਰ ਕਿਉਂ ਲਾਉਣੀ ਐ?
ਮਰ ਜਾਣਾ।
ਟਿੰਗਦੀ ਆ ਦੇਖ ਕਿਹੜੇ ਲੋਟ। ਅੱਜ ਲਾਊਂਗਾ ਤੇਲ, ਖੜ ਜਾ ਕਰਾਂ, ਕੱਢਾਂਗੇ ਵੱਟ। ਆ ਜਾ ਆ ਜਾ ਹਿੰਮਤ ਨਾਲ, ਫਿਰ ਸੌਣਾ ਹੈ। ਚਾਦਰਾ ਲਾ ਲਈਏ ਕਿ ਯਾਰ ਕੀ ਇਹ ਪਾਲੇ ਵਰਗਾ ਹੀ ਆ ਜਾਂਦਾ ਨਾ, ਚਾਦਰਾ ਤਾਂ ਕਾਹਨੂੰ ਲਾਉਣਾ ਹੈ। ਕੱਲਾ ਕੁੜਤਾ ਹੀ ਚੱਕ ਲਾਂਗੇ। ਭੈਣ ਦੇ ਲਾਣੇ ਦਾ ਜਮਾ ਇੱਟ ਹੀ ਬਣ ਗਿਆ।
ਲੈ ਫੜ ਮਸਲਾ।
ਮੈਂ ਕਹਦਾ ਮਸਲਾ, ਤੂੰ ਮਸਲਾ ਕੇ ਮਸਲਾ।
ਨਾ ਤੇਰੇ ਹੱਥ ਨਹੀਂ ਹੈਗੇ ਮਸਲਾ ਆਪਦੇ ਹੱਥਾਂ ਨਾਲ?
ਓਏ ਆਪ ਬੰਦੇ ਤੋਂ ਕਿਵੇਂ ਮਸਲਾ ਜਾਊਗਾ ਲੈ ਕੇ, ਤੇਰੇ ਹੱਥ ਨਹੀਂ ਹੈਗੇ।
ਨਾ ਮੈਂ ਤਾਂ ਆਪੇ ਮਸਲ ਲੈਨੀ ਆ ਜਦੋਂ ਮੈਂ ਢਿੱਡ ਇੱਟ ਵਰਗਾ ਹੁੰਦਾ।
ਉਹ
ਮੈਨੂੰ ਤਾਂ ਕਦੇ ਨੀ ਕਿਹਾ ਕੰਜਰਾ ਕਿ ਲਿਆ ਮੈਂ ਮਸਲਦਾ ਹੈ।
ਤੂੰ ਮੈਨੂੰ ਆਖਿਆ ਕਿੱਦੇ ਵੀ ਭਾਈ ਮੇਰਾ ਢਿੱਡ ਮਸਲ ਦੇ?
ਲੈ ਚੱਕ ਫੂਕਾਂ ਤੇਰਾ।
ਇਹ ਫੂਕਣ ਵਾਲੀ ਗੱਲ ਕਿੱਧਰ ਗਈ ਆ ਕਿ ਫੂਕਾਂ?
ਹੋਰ ਕੀ ਆ? ਅੱਧੀ ਰਾਤ ਹੋ ਗਈ, ਅੱਧੀ ਰਾਤ ਤੈਨੂੰ ਕੰਜਰ ਨੂੰ ਢਿੱਡ ਮਸਲਾਉਂਦੇ ਹੋ ਗਈ।
ਓਏ ਮੇਰਾ ਦਰਦ ਜਿਹਾ ਉੱਠ ਖੜਾ ਤਾਂ ਗੱਲ ਯਾਦ ਆ ਗਈ। ਆਹ ਦੇਖ ਇੱਥੇ ਹੱਥ ਲਾ ਕੇ ਦੇਖ, ਆ ਦੇ।
ਤੇ ਨਾ ਤੇਰੇ ਕਿਹੜਾ ਜਵਾਕ ਹੋਣ ਵਾਲਾ ਕਿ ਤਾਂ ਤੇਰੇ ਇੱਥੇ ਦਰਦ ਹੁੰਦਾ ਹੈ?
ਕੀ ਜਵਾਕ ਹੋਣ ਵਾਲਾ ਹੈ? ਲੈ ਇਹਨੂੰ ਤਾਂ ਪੁੱਠਾ ਚੱਲਣਾ ਹੈ।
ਕੰਜਰ ਕਿਸੇ ਥਾਂ ਦਾ। ਪੁੱਠਾ ਚੱਲਣਾ ਹੈ। ਇਹ ਤਾਂ ਹਰਕਤਾਂ ਹੀ ਤੇਰੀਆਂ ਪੁੱਠੀਆਂ ਨੇ।
ਤੇ ਤੇਲ ਨਾ ਬਾਹਲਾ ਲਾਈ, ਕਿਤੇ ਕੱਪੜੇ ਖਰਾਬ ਹੋ ਜਾਣ।
ਹੁਣ ਪਾਣੀ ਨਾ ਮਸਲਾ ਮੈਂ ਜਾਂ ਨਾ ਮਸਲਾ?
ਓਏ ਊਂ ਆਖਿਆ ਵੀ ਤੇਲ ਘੱਟ ਲਾਈ ਆ।
ਆ ਭੈੜੀਆਂ ਭੈੜੀਆਂ ਆਵਾਜ਼ਾਂ ਜੀਆਂ ਨਾ ਕੱਢ, ਮੈਂ ਤੈਨੂੰ ਦੱਸਾਂ।
ਬਾਜਾਂ ਕੀ ਕੱਢਤੀਆਂ? ਓਏ ਹੌਲੀ ਮਸਲ ਕਾਇ ਕੋ ਮਸਲ ਦੇ ਮਸਲ ਦੇ ਆ ਆਰਾਮ ਜਿਹਾ ਆ ਗਿਆ।
ਮੇਰਾ ਪਿਓ ਕੀ ਕਰਾਈ ਜਾਂਦਾ
ਬੇ ਬਸ ਹੁਣ ਮੈਂ ਪੈ ਜਾ।
ਹੈ?
ਵਾਹ ਬਈ ਵਾਹ, ਜਵਾਨਾ ਬਹੁਤ ਸੋਹਣਾ ਲੱਗਦਾ।
ਆ ਜਮਾਈ ਕਿਧਰੋਂ ਬੰਡ ਚ ਵੜ ਗਏ, ਭੈਣ ਦੀ ਲੰਨ ਨੇ ਫੌ।
ਨਾ ਬਹੁਤ ਸੋਹਣਾ ਲੱਗਦਾ
ਕੱਢੀ ਨਾ।
ਚੱਲ ਚੱਲ ਤੂੰ ਪੈ ਜਾ ਪੈ ਜਾ, ਕੋਈ ਨੀ।
ਹਨਾ।
ਓ ਮਟਿਆਰ ਮੁੰਡਾ ਬਹੁਤ ਸੋਹਣੇ ਲੱਗਦਾ।
ਕੀ ਮੁਟਿਆਰ ਗੱਭਰੂ ਹੁੰਦਾ ਸਾਲਾ ਮੁਟਿਆਰ ਦਾ।
ਗੱਭਰੂ ਗੱਭਰੂ ਦਾ ਲਾ।
ਹਾਂ
ਕੀ ਹੋ ਗਿਆ ਫਿਰ ਮਟਿਆਰ ਮੁੰਡਾ?
ਤੇ ਜਮਛੜਾਈਏ ਨੇ ਸੋਹਣਾ ਲੱਗਦਾ।
ਤੇ ਮਸਲਾਉਣੀ ਐ, ਤੂੰ ਤਾਂ ਡੱਕਾ ਤੋੜਦੇ ਨੀ, ਪਟ ਪਟ ਦੌੜੀਆਂ ਬਾਹਣ ਰਮਾਇਆ, ਢਿੱਡ ਇੱਟ ਬਣਿਆ ਪਿਆ।
ਸੱਤਰ ਜਮਾਇਆ ਸੱਤਰ ਸਾਲ,
ਨਾ ਕਿਹੜਾ ਦੌੜੀ ਪੱਟ ਲਿਓ ਤੂੰ, ਕਿਹੜੀ ਦੌੜੀ ਪੱਟ ਲਿਓ
ਹਾਂ,
ਸੱਤਰ ਸਾਲ ਦੀ
ਨਾ ਕਿ ਕਿਹੜੀ
ਮਰੀ ਜਾਣਾ।
ਉਮਰ ਆ।
ਨਾ ਸੋਹਣਾ ਲੱਗਦਾ ਤੂੰ ਖੁੰਡੇ ਖਾਏਗਾ ਬਿਨਾਂ ਗੱਲ ਤੋਂ।
ਦੌੜੀ ਪੱਟ ਲਈ? ਕੀ ਗੱਲ ਐ, ਮੈਂ ਕੀ ਕਰਤਾ ਕੁੰਡੇ ਖਾਣ ਨੂੰ?
ਬੇ ਮਰ ਜਾਣਿਆ,
ਢਿੱਡ ਇਹੋ ਜਿਹੇ ਤੂੰ ਐ,
ਹਾਂ,
ਢਿੱਡੇ ਮਸਲਾ ਆ ਫਿਰ ਕੀ ਆ?
ਢਿੱਡੀ ਮਸਿਆ ਭੈਣ ਜਾਣਾ ਨਾ ਕੋਈ
ਬੁਰੇ ਲੱਗਦੇ ਘਰੇ ਫਿਰਦੇ
ਭਾਈ
ਕਾਹਦਾ ਬੁਰੇ ਲੱਗਦੇ
ਭੈਣ
ਐਵੇਂ ਬੁਰਾ ਲੱਗਦਾ,
ਆ?
ਦੀ ਡਾਂਗ ਦੇ।
ਪਰਿਵਾਰ ਵਾਲੇ ਆ, ਇਹ ਕੀ ਗੱਲ ਬਣੀ?
ਤੂੰ ਕਦੋਂ ਥਾਲਾ ਵਾਲੇ ਪਰਿਵਾਰ ਦਾ?
ਨਾ ਮੈਨੂੰ ਐ ਦੱਸ ਕੰਜਰਾ, ਆ ਚੌਰਿਆ, ਮੈਂ ਕਿਹੜਾ ਕਿਸੇ ਦਾ ਢਿੱਡ ਮਸਲਿਆ, ਏਸੇ ਦਾ ਮਸਲਾ।
ਹੂੰ।
ਉਹ ਚੱਲ ਹੈ ਤਾਂ ਇੱਥੇ ਤਾਂ ਫਿਰ ਵੀ ਮੁੰਡਾ ਬਰਾਬਰ ਦਾ।
ਫਿਰ ਯਾਰ ਬਰਾਬਰ ਨੂੰ ਕਿ ਮੈਂ ਸਿਆਣਾ ਬਣਾ
ਨਾ ਅਸੀਂ ਕਿਹੜਾ ਕੁਛ ਗਲਤ ਕਰਤਾ,
ਨਾ
ਹਾਂ
ਮੁੰਡਾ ਬਰਾਬਰ ਦਾ ਹੈ।
ਆਖੇ ਤੂੰ ਲੱਗ ਜਾਨੀ ਇਹਦੇ।
ਤੇ ਫਿਰ ਲੱਗਣੇ ਹੀ ਆਖੇ
ਨਾ ਮਰਨੇ ਜੇ ਦੁਖਦਾ ਤਾਂ ਹੁਣ ਆਖੇ ਲੱਗਣਾ ਹੀ
ਲੱਗਣੀ ਆ।
ਨਾ ਹੋਣੇ ਦਾ ਮਸਲ ਦੇ।
ਆ, ਵਿਆਹ ਕੇ ਲਿਆਇਆ।
ਹਾਂ
ਮੇਰਾ ਵੀ
ਵਿਆਹ ਕੇ ਲਿਆਇਆ, ਹਜੇ ਤੱਕ ਭੈਣ ਦੇ ਲੰਨੋ ਪਿਆਰ ਹੀ ਚੱਲੀ ਜਾਂਦਾ ਤੁਹਾਡਾ।
ਕਾਹਦਾ ਪਿਆਰ ਸਾਲਾ ਪਿਆਰ
ਸਾਲੇ ਵਿਆਹ ਕੇ ਲਿਆਏ ਨੇ।
ਕਮਾਲ ਹੀ
ਦਾ
ਹਾਂ
ਮੰਡੀ ਦੇ ਨਾਲ ਤਾਂ
ਕੋਰੀ ਕਮਲ ਮੰਨੀ ਨਾ ਤੂੰ ਵਗ ਜਾ ਸਾਲਾ।
ਮੈਂ ਤਾਂ ਮਸ਼ੂਕ ਨਾਲ ਨਹੀਂ ਕਰਦਾ ਅਗਲਾ।
ਹਾਂ, ਜਿਹੜੇ ਹਿਸਾਬ ਤੇ ਇਹ
ਇਹ
ਮਸ਼ੂਕ ਨਾਲ ਨਹੀਂ
ਕਰਦਾ
ਤਾਂ ਨਾ
ਕਰਦਾ।
ਚੌਰੇ
ਹਰਾਮਜ਼ਾਦਾ ਕੰਜਰ ਨਾ ਉਧਰ ਰਲ ਕੇ ਭੌਂਕਦਾ ਇਹ ਚੌਰਾ
ਮੈਂ
ਤੇ ਇੱਧਰ ਹੀ ਰਲੂ, ਹੋਰ ਕਿੱਧਰ ਜਾਊਂ ਮੈਂ?
ਇਹ। ਹਾਂ ਮਲੰਗ।
ਉਂਗਲਾਂ ਇਹ ਲਾਈ ਜਾਊਗਾ ਕਮਲਾ ਲਾਈ ਇਹਨੇ।
ਕਾਹਦੀ ਉਂਗਲ ਲਈ ਹੈ ਜਵਾਬ ਐ ਇੱਥੋਂ ਉੱਧਰ ਬੈਠੇ
ਹਾਂ
ਨਾ ਮੈਨੂੰ ਐ ਦੱਸੋ, ਤੁਹਾਨੂੰ ਕਿਸੇ ਟਾਈਮ ਨਾ ਪੈ ਜਾਈਏ।
ਨੂੰ ਬਾਹਰ ਗਏ। ਭਾਈ ਬੋਲਣ ਦਾ ਹਿਸਾਬ ਲੈ ਕੀ ਗੱਲਾਂ ਨੇ
ਦੇਖ ਬੀਬੀ, ਬੋਲਣ ਦਾ ਹਿਸਾਬ ਕਰ ਲੈ, ਇਹ ਗੱਲ ਨਾ ਕਰ।
ਹਿਸਾਬ ਕਰ ਲੈ।
ਤਾਇਆ ਵੀ ਮੇਰੇ ਪਿਓ ਵਰਗਾ, ਉਹ ਮੇਰਾ ਪਿਓ ਆ।
ਆਹੋ
ਆ ਪਿਓ
ਹਾਂ,
ਤਾਇਆ ਇੱਥੇ ਚੌਰਾ ਇਹ ਕੰਜਰ ਇੱਕ ਨੰਬਰ ਦਾ
ਬਣਾ ਲੈ ਪਿਓ। ਹਾਂ
ਗੱਲ ਕਰੀ
ਹੈ, ਜੈ ਜੀ ਆਪਦੀ ਹਰਕਤਾਂ ਹੋ ਜਾ ਮੁੰਡੇ ਨੂੰ ਸਿਖਾਈ ਜਾਂਦਾ ਇਹ।
ਕਾਹਦੀਆਂ ਹਰਕਤਾਂ ਲੈ
ਉਹ ਕੀ ਸਿਖਾਉਂਦਾ ਬਾਣ ਵੀ ਦੇ ਕੇ ਉਹ ਮਾੜੀ ਮੋਟੀ ਗੱਲ ਹਿਸਾਬ ਨਾਲ ਕਰਿਆ ਕਰ, ਉਹ ਹੀ ਮਾਰ ਦੇਣੀ।
ਮਾਰੀ ਜੰਨੀ ਹਰਕਤਾਂ ਲੈ ਮਾਰੀ ਗੱਲ ਨੀ,
ਮਕਲਾਵਾ ਦੇ ਕੇ ਜਾਊ ਉਹਦਾ ਇਹ।
ਹੂੰ।
ਕੋਈ ਗੱਲ ਕਰੋ, ਕੋਈ ਰੱਬ ਲੱਗਦੀ ਗੱਲ ਕਰੋ, ਮੁੰਡੇ ਦੇ ਹੱਥ
ਉਹ ਪੈ ਜਾ ਕਾਇ ਕੋ ਬੋਲੀ ਜਾਨੀ ਉਹੀ ਗੱਲ ਫਿਰ ਤੇਰੀ।
ਨਾ ਅਗਲਾ ਕਹਿ ਦਿੰਦਾ ਭਾਈ ਮਾਂ ਪਿਓ ਕੁੱਟ
ਪੀਲੇ ਕਰੋ, ਬਰਾਬਰ ਦਾ ਮੁੰਡਾ।
ਨਾ ਮੇਰੀ ਗੱਲ ਸੁਣ ਚੱਲ।
ਨਹੀਂ, ਇਹ ਅਗਲਾ ਕਹਿ ਦਿੰਦਾ ਵੀ ਮਾਂ ਪਿਓ ਕੁੱਟਦਾ ਭਾਈ ਮੁੰਡੇ ਨੇ, ਆਹ ਐ ਕੁੱਟ ਖਾਂਦੇ ਆ।
ਐਂ ਕੁੱਟ ਖਾਂਦੇ ਐਂ ਖਾਂਦੇ ਜਦੋਂ
ਹਾਂ ਹਾਂ,
ਕਾਹਦੀ ਕੁੱਟ ਖਾਂਦੇ ਸਾਲਾ ਕੁੱਟਦਾ ਹੱਥ ਲਾ ਕੇ ਦੇਖ ਤੂੰ ਮੇਰੇ।
ਜਦੋਂ ਗੱਲਾਂ ਹੀ ਆਈ ਕੁੱਟ ਵਾਲੀਆਂ ਮੁੰਡਾ ਵਿਚਾਰਾ ਕਿੱਧਰ ਜਾਵੇ?
ਹਾਂ ਹਾਂ
ਹੱਥ। ਹੂੰ।
ਇਹਦੇ ਹੱਥ ਪੀਲੇ ਕਰੇ ਵੀ ਆਪਦੀ ਬਹੂ ਤੋਂ ਢਿੱਡ ਮਸਲਾਵੇ
ਕਾਹਦੇ ਹੱਥ ਪੀਲੇ ਕਰ
ਕੀ ਮਤਲਬ
ਇਹਦੀ ਕਿ-
ਹੱਥ ਪੀਲੇ
ਹਿਸਾਬ ਨਾਲ।
ਹਾਏ ਵਾਹਿਗੁਰੂ।
ਯੂੰ ਕੁੜੀ ਆ ਕੋਈ ਇਹ
ਹੂੰ।
ਇਹ ਕਿੱਧਰ ਜਾਵੇ?
ਯਾਰ ਵਿਆਹ ਲਿਆਂਗੇ ਫਿਰ ਜੋ ਟਾਈਮ ਆਇਆ।
ਬੇ ਭਰਾਵਾ ਚੁੱਪ ਕਰ ਜਾ, ਚੁੱਪ ਕਰ ਜਾ ਤੂੰ ਵੀ।
ਨਾ ਇਹ ਬਾਅਦ ਵਿਆਹੁਣਗੇ ਭੈਣ ਦੀ ਉਹਦੀ
ਹਾਂ
ਨਾ ਮੇਰੀ ਗੱਲ ਸੁਣ।
ਅੱਡ ਤੇ ਚਿੱਟਾ ਹੈ।
ਐ ਨਹੀਂ ਮਾਂ ਪਿਓ ਹੁੰਦਾ ਵੀ ਭਾਈ ਕੋਈ ਦੇਖਾ ਦਿਖਾ ਵੀ ਕੋਈ ਹੋਰ ਇਹ ਨਹੀਂ ਆਏ
ਹਾਂ। ਹੂੰ
ਅੱਛਾ
ਵੀ ਸਕੀਰੀ ਚੌੜੀ ਭੈਣ ਨੂੰ ਕਹਿ ਦਿਆ ਭਾਈ ਭਾਣਜਾ ਪਿਆ ਕੋਈ ਰਿਸ਼ਤਾ ਕਰਾਓ।
ਹੂੰ।
ਬਸ ਅਰੇ ਨਹੀਂ
ਹਾਂ ਨਾ ਤੂੰ ਕੰਜਰ ਸਾਰਾ ਦਿਨ ਫਿਰਦਾ ਰਹਿਣਾ, ਤੂੰ ਨੀ ਕਰਾ ਸਕਦਾ ਇਹਨੂੰ।
ਉਹ ਸਿਰ ਢੱਕ ਭਾਈ ਸੋਹਣੀ ਲੱਗਦੀਆਂ ਵੱਡੇ ਥਾਂ ਲੱਗਦੇ ਆ ਕੋਈ
ਵੀਹ ਸਾਲ ਦੀ ਉਮਰ ਹੋਈ ਐ, ਐਡੀ ਛੇਤੀ ਵਿਆਹ ਨੂੰ ਕੀ ਹੋ ਗਿਆ? ਇਹਨੂੰ ਕੀ ਅੱਗ ਲੱਗੀ ਇਹਦੇ
ਟੱਕ ਤੇ
ਨੰਗੇ ਸਿਰ ਮੇ ਹਾਂ
ਵਿਆਹ ਦੀ? ਨਾ ਵੀਹ ਸਾਲ ਦਾ ਹੋਇਆ, ਐਡੀ ਛੇਤੀ ਕੀ ਅੱਗ ਲੱਗੀ ਇਹਦੇ ਵਿਆਹ ਦੀ?
ਤੂੰ ਛੋੜਾਂ ਜੇ ਨਹੀਂ ਕਰਾ ਲਿਆ ਸੀ ਤੇਰਾ
ਹਾਂ।
ਕਹਿੰਦਾ ਬਾਪੂ ਨੇ ਕਰਤਾ, ਮੈਂ ਕਾਹਦਾ ਕਰਾਤਾ?
ਕੀ ਅੱਗ ਲੱਗ। ਬਾਪੂ ਨੇ ਕਰਤਾ ਖੜਿਆ ਨਹੀਂ ਭਾਨੋ ਹੋ ਰਿਹਾ ਮਗਰ ਤੇ ਮਿੰਡੋ ਹੋ ਰਿਹਾ ਮਗਰ ਕਿਤੇ।
ਹਾਂ ਤੇਰੀ ਭੈਣ ਦਾ ਫੁੱਦਾ ਨਹੀਂ ਖੜਿਆ ਤੇਰੀ ਦਾ।
ਹਾਂ ਉੱਥੇ ਰੂਮ ਪਈਆਂ ਹੋਣਗੇ
ਹਾਂ
ਹੂੰ
ਭਾਨੋ ਨੂੰ ਬੋਲਦਾ ਕਿ ਬੇਲ ਨਾ ਚੱਲਦਾ ਦੇਖਣਾ।
ਹੂੰ
ਕੀ
ਉਹ ਉਹ ਕਹਿੰਦੀ ਬਾਈ ਦੇਖੀ ਇਹਨੇ ਕਹਿੰਦਾ ਇਹ ਨਹੀਂ
ਹੂੰ।
ਹੂੰ ਅੱਛਾ
ਜਿਹੜਾ ਹੱਥੀਂ ਚੱਲਦਾ। ਉਹ ਉੱਥੇ ਲੜੋ ਲੜਾਈ ਮੱਛਾ ਖੜਿਆ ਜਾਏ ਜਾਏ ਸੀ।
ਹਾਂ
ਆ ਗੱਲਾਂ ਦਾ ਪਤਾ ਹੀ ਹੈ ਮੈਨੂੰ,
ਹੈ ਵੇ ਇਹਦੀ ਹਰਕਤਾਂ ਕਰਦਾ ਸੀ ਤੂੰ।
ਐਵੇਂ ਭੈਣ ਜਿਹਾ ਆਉਂਦਾ ਹੈ,
ਕਾਹਨੂੰ ਲੜਾਉਣਾ ਤਾਂ ਹੈ ਯਾਰ ਐਵੇਂ।
ਗੱਲ
ਐਵੇਂ ਉਂਗਲਾਂ ਲਾਈ ਜਾਂਦਾ ਹੈ, ਵੀ ਕਿਹੜੇ ਲੁੱਟ ਲੜਨਾ।
ਹੋਰ।
ਗੱਲ ਕਰ
ਹੂੰ।
ਹਾਂ
ਲੜਕੇ ਤਾਂ ਮੈਂ ਕੀ ਲੈਣਾ,
ਨਾ ਮੇਰੀ ਗੱਲ ਸੁਣ ਵੇ, ਠੀਕ ਹੈ, ਉਹਦਾ ਢਿੱਡ ਦੁਖਦਾ ਸੀ, ਮੈਨੂੰ ਵਿਆਹ ਕੇ ਲਿਆਇਆ, ਜੇ ਮਸਲ ਤਾਂ ਅੱਡੀ ਕਿੱਡੀ ਕੁ ਗੱਲ ਹੋ ਗਈ ਜੇ ਮਸਲ
ਹਾਂ
ਮੈਂ ਪਤਾ ਕਿੱਡਾ ਔਖੀ ਹੁੰਦਾ।
ਤਾਂ।
ਜਾ
ਮੈਂ ਸਾਰਾ ਖਾਲ ਬੰਨ ਕੇ ਸਾਰਾ ਘਰ ਕੇ ਮੇਰੀਆਂ ਲੱਤਾਂ ਲੈ ਮੇਰੇ ਮਰ ਜਾਏਗਾ।
ਹਾਂ
ਤੂੰ ਵੀ ਮਰੀ ਜਾਣਾ।
ਐਡੀ ਤੇਰੇ ਅੱਗ ਲੱਗੀ ਨਾ ਮਲਨ ਦੀ, ਇਹਦੀ ਤੀ ਵਿਆਹ ਕਰਾ ਲੈਂਦਾ ਤੀਵੀਂ ਲਿਆ।
ਵਿਆਹ ਤੂੰ ਹੀ ਨਹੀਂ ਹੋਣ ਦਿੱਤਾ,
ਹੂੰ।
ਹਾਂ, ਨਾ ਮੈਂ ਕਿਹੜਾ ਤੇਰੇ ਬਾਂਸ ਦੇਤਾ ਦੀ ਕਿਤੋਂ ਵਿਆਹ ਨਾ ਕਰਾ।
ਹੋ ਜਾਂਦਾ ਵਿਆਹ ਨੂੰ ਕਿ- ਵਿਆਹ ਨੂੰ ਕੋਈ ਤੋੜਾ ਸੀ, ਬਾਂਸ ਤਾਂ ਭਾਲਦੀ ਆ, ਫਿਰ ਮੁੰਡਾ ਆਖੂ ਵੀ ਮੇਰੀ ਮਾਂ ਨੂੰ
ਭਾਲਦੀ ਆ ਦੇਖ ਲੈ
ਉਹ ਕਿਉਂ ਯਾਰ ਤੂੰ
ਭਾਲਦੀ ਆ।
ਕਿਵੇਂ ਭੌਂਕਦਾ ਇਹ।
ਓਏ ਤੂੰ ਹਿਸਾਬ ਨਾਲ ਗੱਲ ਕਰ ਓਏ ਤੂੰ ਮਾੜੀ ਜੀ ਖੜ ਜਾ,
ਇਹ ਕਿਵੇਂ ਬੋਲ ਗਿਆ ਯਾਰ? ਗਾਲ ਤੋਂ ਬਿਨਾਂ ਗੱਲ ਨਹੀਂ ਕਰਦੀ ਤੂੰ, ਮਰੀ
ਹੂੰ
ਕੀ ਬਾਤ ਭਾਲਦੀ ਐ?
ਆ। ਗਾਲ ਤੋਂ ਬਿਨਾਂ ਗੱਲ ਨਹੀਂ ਕਰਦੀ, ਵੱਡੇ ਥਾਂ ਲੱਗ ਗਿਆ ਯਾਰ।
ਹਾਂ, ਤੂੰ ਤਾਂ ਹੀ ਟਾਹਾਂ ਚੜੀ ਜਾਂਦਾ।
ਕਮਾਲ ਮੰਨ ਗਿਆ ਯਾਰ ਮੈਂ।
ਮੰਨ ਗਿਆ ਕਮਾਲ ਕਰਦੀ ਨੀ
ਗਾਲ ਤੋਂ ਬਿਨਾਂ ਗੱਲ ਹੀ ਨਹੀਂ ਕਰਦੀ ਯਾਰ।
ਹਾਂ
ਕੀ
ਤੋਰ
ਤੂੰ ਤਾਂ ਜੋਰ ਨਹੀਂ ਥੱਲੇ ਲੱਗਣਾ ਐ ਐ ਚੱਡਿਆਂ 'ਚ ਵੜਿਆ
ਹਾਂ, ਕੌਣ ਥੱਲੇ ਲੱਗ ਰਿਹਾ ਸਾਲਾ
ਕਾਂ ਨੂੰ ਯਾਰ ਤਾਇਆ,
ਫਿਰਦਾ, ਲੰਮਾ ਬੇਸੀ ਐ।
ਥੱਲੇ ਦਾ ਵੇਖ ਜੰਨਾ।
ਆ ਦੇਖ ਲੈ ਕਿਵੇਂ ਭੌਂਕਦੇ ਨੇ।
ਹਾਂ,
ਮੈਂ ਕਦੋਂ ਦਾ ਦੇਖੀ ਨਾ ਤੂੰ ਚਬਰ ਚਬਰ ਬੋਲੀ ਜਾਂਦਾ।
ਦੇਖੀ ਜਾਨਾ ਮੈਂ ਇਹਨੂੰ ਕਹੇਗਾ ਭਾਈ ਵੀ ਸਿਆਣਾ ਬੰਦਾ ਤੂੰ ਬੋਲ
ਹਾਂ, ਤੂੰ ਛੇੜਦਾ ਕੀ? ਤੂੰ ਆ ਕੇ ਉਂਗਲ ਲਾਈ ਅਕੇ ਮਟਿਆਰ ਮੁੰਡਾ ਹੈ।
ਕਾਹਦੀ ਕੋਈ ਲਈ?
ਨਹੀਂ ਹੈ।
ਅਸੀਂ ਤਾਂ ਊਂ
ਉਂਗਲ ਕਾਹਦੀ ਲਾਈ? ਇਹ ਤਾਂ ਸਾਹਮਣੇ ਦੀ ਅਗਲੇ ਨੂੰ ਉਂਗਲ।
ਹਾਂ, ਤੇ ਦਿਓ ਪਤਾ ਕਿੰਨਾ ਔਖਾ ਹੈ, ਚਾਰ ਵਜੇ ਤਾਂ ਮੈਂ ਟੱਟੀ ਜਾਇਆ ਆ,
ਨਾ ਮੈਨੂੰ ਐਂ ਐਂ ਦੱਸ
ਲੈ ਚਾਰ
ਢਿੱਡ ਪੱਕਿਆ ਪਿਆ।
ਕੰਜਰਾ, ਤੈਨੂੰ ਆਪਦੇ ਮਾਪਿਓ ਦੀ ਨਹੀਂ ਆਉਂਦੀ
ਹਾਂ
ਹਾਂ,
ਹੈ?
ਤੇ ਆਉਂਦੀ ਐ।
ਇਹਦੇ ਮਗਰ ਲੱਗ ਕੇ ਫਿਰਦਾ ਹੈ ਤੂੰ।
ਆਏਂ ਤਾਂ ਨਹੀਂ ਵੀ ਮਾਂ ਪਿਓ ਰੰਗ ਰਲੀਆਂ ਮਨਾਈਏ ਮੁੰਡੇ ਦੇ ਘਰੇ ਹੁੰਦੇ,
ਹਾਂ
ਕਾਹਦੀਆਂ ਰੰਗ ਲੜੀਆਂ ਮੇਰੇ ਤਾਂ ਸਾਲਾ ਰੰਗ ਰਲੀਆਂ ਦਾ।
ਦੁਰ ਫਟੇ ਮੂੰਹ ਤੇਰੇ। ਨਾ ਮੈਨੂੰ ਐਂ ਦੱਸ,
ਘਰੇ ਹੁੰਦੇ ਸੁੰਦੇ।
ਹਾਂ,
ਜੇ ਢਿੱਡ ਮਸਲਦਾ ਫੇਰ ਕਿਹੜਾ ਜ਼ੁਲਮ ਆ ਗਿਆ ਹੈ?
ਹਾਂ
ਜੇ ਤੇਰੀ ਰੰਨ ਹੁੰਦੀ ਤੇਰੇ ਕਿਹੜਾ ਲੱਤਾਂ ਨਾ ਮਸਲਦੀ?
ਇਹਦੀ ਬੁੰਡ ਤੇ ਅੱਗ ਲੱਗ ਰਹੀ ਹੈ। ਹਾਂ, ਜਰੀ ਦਾ ਨਹੀਂ, ਜਰੀ ਦਾ ਨਹੀਂ।
ਜਰੀ ਦਾ ਕਿਉਂ ਨਹੀਂ? ਇਹ ਜ਼ਿਆਦੇ ਸਿਰ ਨੂੰ ਚੜ੍ਹਿਆ ਭਾਈ, ਮੁੰਡਾ ਤਾਂ ਮੇਰੇ ਕੋਲੇ ਪਾਈ ਆ।
ਮਰ ਜਾ।
ਆ ਦੇ
ਨਹੀਂ ਉਹ ਗੱਲ ਆ ਵੀ ਗੱਲ
ਉਹ ਕੌਣ ਨੂੰ ਤਾਇਆ ਯਾਰ।
ਫੜ ਲੈ, ਮੈਂ ਕਹਿੰਦੀ ਡੇਗ ਦੇ, ਮਾਰ ਚਾਰ ਖੁੰਡੇ ਭੈਣ
ਕਰਦੇ ਆ ਵੀ ਜ਼ਿਆਦੇ ਸਿਰ ਦੁਖ ਨਹੀਂ ਵੀ ਸਿਰ ਦੁਖਦਾ,
ਕੀ ਕੀ ਸਿਰ ਨੂੰ
ਦੇ ਖਸਮ ਦੇ,
ਜ਼ਿਆਦੇ
ਚੜਿਆ?
ਮਾਰ ਮਾਰ ਮਾਰ
ਕੀ
ਜ਼ਿਆਦੇ ਸਿਰ
ਚਾਰ ਖੁੰਡੇ।
ਸਿਰ ਨੂੰ ਚੜਿਆ?
ਓਏ
ਜ਼ਿਆਦੇ ਸਿਰ ਦੁਖਦਾ ਵੀ ਕਹਿਣ ਦਾ ਭਾਵ
ਹਾਂ ਹਾਂ
ਓਏ ਕਾਂ ਕਾਂ ਨੂੰ
ਜੇ ਭਾਈ ਗਾਹਾਂ
ਸਾਲਾ।
ਬਹਿ ਜਾ ਓਏ।
ਨਾ ਵਧੀ ਕਸੂਤੇ ਥਾਂ ਚ
ਹਾਂ
ਹਾਂ, ਕਾਹਦਾ ਕਰੂ ਤੇ
ਪਈ ਜੂ।
ਆਹੋ ਮਾਰ ਮਾਰ
ਪਾ ਤੂੰ
ਤੂੰ
ਮੇਰੇ ਮਾਰ
ਬਹਿ ਜਾ ਬਹਿ
ਗੱਲ ਕਰਦੇ ਆ,
ਚਾਰ ਖੁੰਡੇ ਭੈਣ ਦੇ
ਜਾ।
ਮੈਨੂੰ ਹੱਥ ਪਾ
ਗੱਲ ਕਰਦੇ ਆ, ਵੀ
ਖਸਮ ਦੇ।
ਗੱਲ ਕਰਦੇ ਐ।
ਲੜਾਈ ਹੋ ਜੂ ਐਂ ਗੱਲ ਕਰਦੇ ਆ।
ਚੱਲ ਤਾਇਆ ਯਾਰ, ਆਪਾਂ ਉੱਧਰ ਹੀ ਚੱਲਦੇ ਆ ਨਾ।
ਉੱਥੇ ਬਸ ਤੂੰ ਤਾਂ ਆਪਦਾ ਪਾਇਆ ਯਾਰ, ਮੈਂ ਜਾਣਾ ਇੱਥੇ ਪਾਈ ਯਾਰ।
ਹਾਂ,
ਚੱਲ ਪਏ ਚੱਲ ਉੱਠ ਕੇ
ਜਾ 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 ਦਫਾ ਜਾ ਭੱਜ
ਨਾ ਨਾ ਪਾ ਪਾ।
ਉਹ
ਹਾਂ,
ਜਾ, ਚੱਲ ਵੀ ਪੈ ਇੱਥੇ।
ਕੰਮ ਕਰਨੇ ਆਪਦਾ।
ਤੂੰ ਆ ਭੈਣ ਦਾ ਲੰਨ ਕਮਲੀ ਬੰਦਾ।
ਪੈਨੇ ਆ ਕੁਝ ਨਾ ਕਾਮਲੀ ਬੁੰਡ ਆਪੀ ਐ,
ਹਾਂ
ਹਾਂ, ਆ
ਆਪੀ ਕਾਮਲੀ
ਹਾਂ
ਦੇਖੀ ਜਾਨਾ
ਬੁੰਡ ਐ। ਹਾਂ
ਹਾਂ, ਕੋਲੇ ਮੁੰਡਾ ਬੱਚਾ, ਤੂੰ ਹਿਸਾਬ ਲੈ ਮਾੜਾ ਮੋਟਾ।
ਪੂਰਾ ਸ਼ਰਫ ਆਇਆ ਇੱਥੇ, ਮੈਂ ਜਾਣਾ ਉਧਰ। ਹਾਂ, ਤੂੰ ਬੜਾ ਛਾਪ ਸੀ, ਕੁੜਤਾ ਚੱਕਿਆ ਵਾ ਚਾਰ ਉਂਗਲਾਂ ਦਾ ਸਾਨਾ ਮਲਾਈ ਤੋਂ ਮਲਾਈ ਚੱਲ।
ਤੇ ਫਿਰ ਕੁੜਤੇ ਚੱਕਿਆ ਸੀ। ਅੱਛਾ, ਫਿਰ
ਕਿਹੜਾ ਕੋਈ ਕਮਲੇ ਆ ਅਸੀਂ ਤਾਂ। ਮੈਂ ਤਾਂ ਪੈਣਾ ਮੁੰਡਾ ਵਿਚਾਰਾ ਇੱਥੇ ਪੈ ਜੂ, ਮੈਂ ਦਾ ਕੀ ਕਰਨਾ?
ਪਏ ਤਾਏ ਹੋਰ
ਪਾਈ ਜਾ ਤੂੰ ਇੱਥੇ।
ਜਾ ਵੇ ਭਾਈ ਪੈ ਜਾ, ਅੱਧੀ ਰਾਤ ਹੋਈ ਪਈ ਆ।
ਨਾ ਨਾ, ਤੂੰ ਵੀ ਇੱਥੇ ਪੈ ਕੋਲੇ ਨਿਗਾਹ ਤੇ।
ਮੈਂ ਕਦੀ ਨਿਗਾਹ ਤੇ ਪੈਣਾ, ਮੁੰਡਾ ਪਿਆ ਪਰ ਜਾਂਦੇ ਆ
ਹਾਂ, ਨਿਗਾਹ ਤੇ ਪੈ।
ਜਾ।
ਦੁੱਧ ਨਹੀਂ ਕੀਤਾ ਅੱਜ ਦਿੱਤਾ ਬੀਬੀ?
ਆਹ ਕੀ ਕੀਤਾ ਪਿਆ ਦੁੱਧ,
ਪਤਾ ਪੈਣਾ ਜੇ ਦੁੱਧ ਕਰਿਆ ਤਾਂ ਫੜਾ ਦੇ ਕੋਲ ਓਏ।
ਲੈ ਆ ਸੀ
ਪਾਈ ਜਾ।
ਚੱਲ ਇਹ ਤਾਂ ਸੂਚੀ ਆ।
ਓਏ ਦੁੱਧ ਦੁੱਧ ਪਾਇਆ ਜਾ ਬੀਬੀ।
ਯਾ ਤੂੰ ਸਾਲਾ ਦੁੱਧ ਦਾ ਨੀਰਾ ਪਾ ਦਿਆ ਕਾਕਾ,
ਮੈਂ ਮਈਆਂ ਮਈਆਂ ਵੇਚੂ ਜਿਹੜੀਆਂ ਆਪਦੇ ਹੱਕ ਦੀ।
ਤੂੰ ਲੋੜਾ ਵੇਚਦੀ ਮੇਰਾ ਹੱਥ ਹੱਥ ਲੱਗਦੇ ਕਮਈਆਂ ਦੇ।
ਉਹ ਯਾਰ ਆਹੀ ਲੜੀ ਲੜੋ ਲੜਾਈ ਰਹਿੰਦੇ ਹੋ ਤੁਸੀਂ।
ਮੇਰੀ ਗੱਲ ਸੁਣ
ਫਿਰ ਤੁਸੀਂ ਇਹ ਜਿਹੇ ਕੰਮ ਹੀ ਕਿਉਂ ਕਰਦੇ ਹੋ?
ਲੜੋ ਲੜਾਈ
ਨਾ, ਕੀ ਕੰਮ ਵੇ ਖੜ ਜਾ ਵੇ ਭੈਣ ਦੇ ਖਸਮਾ, ਚੁੱਪ ਕਰ ਜਾ।
ਕੀ ਕਰਤਾ ਕੰਮ?
ਕੀ ਕੰਮ ਕਰਤਾ ਮੈਨੂੰ ਦੱਸੀ
ਉਹ ਕਰਦਾ ਨਾਲੇ ਹੋਰ
ਵਿੱਚ ਆਹੀ ਢਿੱਡ ਮਸਲਣ ਨਾਲ ਹੋਰ ਕੀ।
ਨਾ। ਮੇਰੀ ਗੱਲ ਸੁਣ, ਤੇਰੇ ਪਿਓ ਦਾ ਢਿੱਡ ਆਕੜਿਆ ਪਿਆ ਕਹੀ ਚਲਾ ਚਲਾ ਕੇ ਹੈ।
ਹੂੰ। ਉਹ ਐਡੀ ਕਈ ਕਈ ਨਹੀਂ ਚਲਾਈ ਇਹਨੇ, ਮਰੀ ਜਾਣੀ ਹੈ।
ਜੇ ਇੰਨਾ ਕੱਚੀ ਇੰਨਾ ਕੰਮ ਇੰਨਾ ਕੰਮ, ਵਿਚਾਰਾ ਬੁੱਢਾ ਹੋ ਰਿਹਾ ਹੁਣ ਤਾਂ।
ਹਾਂ ਉਹ ਬੁੱਢਾ ਹੋ ਰਿਹਾ। ਹੂੰ।
ਆਹੋ, ਤੇ ਹੁਣ ਜੇ ਢਿੱਡ ਮਸਲ ਤਾਂ ਫਿਰ ਕਿਹੜਾ ਜ਼ੁਲਮ ਆ ਗਿਆ? ਤੇਰੀ ਵਹੁਟੀ ਆਊ।
ਜ਼ੁਲਮ ਜ਼ੁਲਮ ਤਾਂ ਐ ਵੀ ਐਡਾ ਮੈਂ ਮੁੰਡਾ ਹੋ ਰਿਹਾ, ਤੂੰ ਕੋਈ ਸੋਹਣੇ ਲੱਗਦੇ ਹੋ ਯਾਰ।
ਵੇ ਮਰਨਿਆ, ਦੁੱਖ ਦਾ ਸੀ ਤਾਂ ਹੀ ਮਸਲਾ, ਹੋਰ ਤੇ ਕਿਹੜਾ ਉਹਨੇ ਕੁਛ ਮੇਰੇ ਮੂੰਹ ਚੋਂ ਕਢਵਾਉਣਾ।
ਫਿਰ ਆਪਦਾ ਬਾਹਰ ਬੂਰ ਡਾ ਕੇ ਮਸਲ ਲਿਆ ਕਰੋ।
ਆਹੋ, ਬਾਲ ਬੁੱਢਾ ਕੇ ਤੇਰੀ ਬਹੂ, ਕੱਲ ਨੂੰ ਤੇਰਾ ਵਿਆਹ ਕਰਾਂਗੇ ਹੈ, ਤੇਰੀ ਬਹੂ ਆਊ, ਤੇਰੀ ਬਹੂ ਆਊਗੀ, ਫਿਰ ਤੇਰਾ ਜੇ ਕੁਛ ਦੁੱਖ ਭਲਾ ਮਸਲੂਗੀ ਨੀ?
ਹਾਂ ਮੇਰਾ ਤਾਂ ਹੋਈ ਖੜਾ ਜਿਹੜੇ ਹਿਸਾਬ ਤੇ ਤੁਹਾਡੇ ਲੱਛਣ ਆ ਬਸ। ਹੂੰ। ਐ ਤਾਂ ਹੁਣ ਮਲੂ ਗੱਲ ਕਰਾਏ ਤੂੰ ਸਾਹਮਣੇ ਤਾਂ ਨਹੀਂ ਹੁੰਦਾ ਯਾਰ।
ਆਹੋ, ਚੱਲ ਵੇ ਆਪਣਾ ਸਾਹਮਣੇ
ਹਾਂ।
ਸਾਹਮਣੇ ਨੂੰ ਕਿਹੜਾ ਕੋਈ ਮੈਂ ਨੰਗਾ
ਕਿੱਥੇ ਐ?
ਆਪਣੇ ਘਰੇ ਬੈਠੇ ਮਾੜੇ ਜਿਹੇ ਢਿੱਡੇ ਚੱਕਿਆ ਉਹਨੇ, ਹੋਰ ਕਿਹੜਾ।
ਚੰਗਾ ਪੈ ਜਾ ਯਾਰ, ਮੇਰੇ ਕੰਨੇ ਨਾ ਖਾ ਬਾਲੇ।
ਪੈ ਜਾ।
ਉਹ ਪਾਇਆ ਤੂੰ ਆ ਜਾ।
ਹਾਂ ਪੈ ਜਾ, ਨਾਲੇ ਨਾ ਉਹਦੇ ਉਹਦੇ ਵੱਲ ਘੱਟ ਜਾਇਆ ਕਰ।
ਕੋਈ ਨਾ ਕੋਈ ਨਾ,
ਉਹਦੇ ਵੱਲ ਜਾ ਜਾ ਕੇ ਨਾ ਤੇਰੇ ਖਾਨੇ ਚ ਉਸੇ ਦੀ ਅਕਲ ਬੜੀ ਹੈ।
ਕੋਈ ਕੁਛ ਦੇ ਕੇ ਹੀ ਜਾਊ ਆਪਾਂ ਨੂੰ, ਐਵੇਂ ਭਗਾਈ ਮਾਰਿਆ ਕਰੋ।
ਹਾਂ ਮਕਲਾਵਾ ਦੇ ਕੇ ਜਾਊਗਾ, ਲੈ
ਜਿੰਨਾ ਕਹੇਗਾ ਦੇ ਕੇ ਜਾਊਗਾ।
ਮੇਰਾ ਦੇਊਗਾ
ਆਪ ਦੇ ਕੇ ਜਾਊ,
ਮਰੀ ਜਾਨੀ ਆ ਤੂੰ।
ਦੇਊਗਾ।
ਟੱਟੂ ਦੇ ਕੇ ਜਾਊਗਾ ਤੈਨੂੰ।
ਹਾਂ
ਉਹ ਲੈ ਕੇ ਨਾ ਗਲੀ ਗਲੀ ਐ ਹਲਿਆਂਦਾ ਫਿਰੀ ਐ ਕਰਕੇ, ਕੰਜਰ ਕਿਸੇ ਥਾਂ ਦਾ, ਤੈਨੂੰ ਕੁਛ ਨੀ ਦੇ ਕੇ ਜਾਂਦਾ।
ਦੋ ਦੋ ਕਿੱਲੇ ਬਾਣ ਦੇ ਆਉਂਦੇ ਆ, ਪੰਜਾਹ ਲੱਖ ਦਾ ਕਿੱਲਾ, ਕਰੋੜ ਰੁਪਈਆ
ਅੱਛਾ
ਉਹ ਮਕਲਾਵਾ ਦੇਊਗਾ, ਜਿਹੇ ਜਿਹੇ ਦੀ ਨਸਲ ਆ ਨਾ ਮੈਨੂੰ ਦੀਂਦਾ ਹੈ, ਕਿਹੜੇ ਤੈਨੂੰ ਪੈਸੇ ਦੇਊਗਾ।
ਦੇ ਕੇ ਜਾਊ ਆਪਾਂ ਨੂੰ। ਹਾਂ ਹਿਸਾਬ ਲਾ ਲਿਆ ਕਰੋ।
ਨਾ ਦੋ ਕਿੱਲਿਆਂ ਪਿੱਛੇ ਕੋਡੇ ਹੋ ਜੂਗੇ ਇਹਦੇ ਮੂਹਰੇ।
ਚੁੱਪ ਕਰਕੇ ਪੈ ਜਾ, ਸੁਪਨੇ ਲੈ ਲੈ ਦੋ ਕਿੱਲਿਆਂ ਦੇ, ਲੈ
ਹੂੰ
ਹਾਂ
ਲੈ ਕਿ ਬੱਤੀ ਕਰਕੇ ਲੈ ਲਈ ਫਿਰ ਉਹਨਾਂ ਨੂੰ।
ਹੂੰ। ਲਊ ਹਾਂ, ਤੁਹਾਡੇ ਸਾਹਮਣੇ ਲਊ।
ਆਹੋ
ਹੂੰ
ਲੈ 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 ਲੈ, ਸਾਡੇ ਬੰਦਾ ਤੜ ਤੜਕੀ ਲੈ ਲਾ।
ਉਹਨਾਂ ਦੇ ਪੈਸੇ ਹੀ ਲੈ ਲਈ। ਬੇ ਪੈ ਜਾ ਵੇ ਤੂੰ ਵੀ।
ਕੀ ਪੈ ਜਾਏ ਕੋ ਬੁੜਕੀ ਜਾਂਦੀ ਜਿਵੇਂ ਤੂੰ ਬੈਟਰੀ ਤੇ ਛੱਜਲੀ ਕਰ ਦਿੰਦੀ
ਹਾਂ ਨੀਂਦ ਆਉਣ ਲੱਗ ਰਹੀ ਹੈ, ਅੱਧੀ ਰਾਤ ਖੋਰੂ ਪਾਉਣਾ ਹੀ ਪਾਉਣਾ।
ਰੂ ਪਾਉਣਾ।
ਅੱਜ ਨੀ ਕੱਲ ਡੇਲੀ ਦਾ ਕੰਮ ਆ, ਤੁਸੀਂ ਨੇ ਅੱਧੀ ਰਾਤ ਖੋਰੂ ਪਾਉਣਾ ਹੀ ਪਾਉਣਾ। ਉਹ ਨੀ ਪਾਉਣਗੇ ਤੂੰ ਪਾ ਲੈਣਾ ਹੈਂ।
ਤੂੰ ਤਾਂ ਨਹੀਂ ਪਾਉਂਦੀ ਨਾ, ਤੂੰ ਤਾਂ ਨਹੀਂ ਪਾਉਂਦੀ, ਤੇ ਤਾਂ ਮੂੰਹ 'ਚ ਹੀ ਨਹੀਂ ਬੋਲ।
ਹਾਂ ਮੇਰੇ ਤਾਂ ਹੈ ਨਹੀਂ ਸੀ ਬੋਲ, ਮੈਂ ਤਾਂ ਜਦੋਂ ਇਸ ਘਰ ਚ ਆਈ ਸੀ ਮੇਰਾ ਤਾਂ ਸਾਹ ਵੀ ਨੀ ਨਿਕਲਦਾ ਸੀ।
ਹਾਂ ਨਾ ਨਾ, ਹਾਂ ਤੂੰ ਤਾਂ ਪੁੱਛ ਕੇ ਬੋਲਦੀ ਸੀ।
ਹਾਂ ਪਰ ਤੁਸੀਂ ਕੰਜਰਾਂ ਨੇ ਬੋਲਣ ਲਾ ਲਈ, ਜਿਹੋ ਜਿਹਾ ਬੋਲਦੇ ਹੋ ਜਾਂ ਬੁਲਾ ਲੈਂਦੇ ਹੋ।
ਹਾਂ ਠੀਕ ਹੈ, ਅਸੀਂ ਲਾਤੀ ਬੋਲਣਾ, ਕੋਈ ਨਹੀਂ ਲਾਉਂਦਾ ਕਿਸੇ ਨੂੰ ਬੋਲਣਾ।
ਹਾਂ ਤੁਸੀਂ ਓ ਲਾਈ ਆ, ਨਹੀਂ ਤਾਂ ਮੇਰੇ ਪੇਕੇ ਦਾ ਜਮਾ ਨੀ ਬੋਲਦੇ ਉੱਚਾ, ਗਾਲ ਤਾਂ ਦੇਣੀ ਬਹੁਤ
ਹੂੰ
ਪੈ ਜਾਓ ਹੁਣ, ਬੈਠੇ ਕਰ ਦਿਓ।
ਦੂਰ ਦੀ ਗੱਲ ਐ।
ਗਿੱਠ ਦੀ ਲੱਗੀ ਹੈ ਤੇਰੇ।
ਓ
ਤੇਰੇ ਕਿਹੜਾ ਲੱਗੀ ਨੀ,
ਹਾਂ ਪੈ ਜਾਂਗੇ,
ਪੈ ਜਾਓ ਹੁਣ,
ਮੇਰੇ ਗਿੱਠ ਦੀ ਲੱਗੀ ਐ, ਤੇਰੇ
ਤੈਨੂੰ ਕੀ ਹੁੰਦਾ?
ਐ ਨੀਂਦ ਨਹੀਂ ਆਉਂਦੀ ਭਰਾਵਾ ਮੈਨੂੰ, ਪੈ ਜਾਓ।
ਸਵਾ ਗਿੱਠ ਦੀ ਲੱਗੀ ਐ।
ਕਿਉਂ ਨੀਂਦ ਕਿਉਂ ਨਹੀਂ ਆਉਂਦੀ?
ਹਾਂ
ਬੇ ਮੁੰਡਿਆ
ਨੀਂਦ ਨਹੀਂ
ਹੋ
ਲਾਈਟਾਂ ਵਧਾਇਆ।
ਆਉਂਦੀ।
ਕੋਈ ਨਾ, ਕਰ ਦਾਂਗੇ ਬੰਦ, ਪੈ ਜਾਓ।
ਹਾਂ
ਲਾਈਟਾਂ ਬੰਦ ਕਰ ਦੇ ਸ਼ੇਰ ਬਣ ਕੇ।
ਕਰ ਦੂੰ ਯਾਰ ਮੈਂ ਆਪੇ, ਪੈ ਜਾਓ ਕਰਾ।
ਪੈ ਜਾ ਹੁਣ, ਕਿਉਂ ਕੰਨ ਖਾਏ ਨੇ,
ਕਦੋਂ ਕਰ ਦੇਂਗੇ? ਇੰਨਾ ਐ ਕੋ ਕਰੀ ਜਾਨੀ ਐ?
ਦਿਮਾਗ ਖਾ ਲਿਆ ਕੰਜਰਾਂ ਨੇ।
ਲਾ ਲਿਆ ਇਹਦਾ ਦਿਮਾਗ।
ਅੱਧੀ ਰਾਤ ਰੌਲਾ ਪਾ ਕੇ ਸਾਰੀ ਨੀਂਦ ਖਰਾਬ ਕਰ।
ਭੈਣ ਦੀ ਬੋਲੇ ਤਾਂ ਨਾ ਉਹ ਦੂ ਚੌਰਾ ਸ਼ਰਮ ਨਹੀਂ ਮੰਨਦਾ, ਲਾ ਕੇ ਉਂਗਲ ਲਿਆਊ, ਪਰ ਜਰੀ ਦੀ ਨਹੀਂ ਵੀ ਮੇਰਾ ਢਿੱਡ ਮਸਲੇ।
ਹਾਏ ਵੇ ਪੈ ਜਾ ਭੈਣ ਦੇ ਖਸਮਾਨ, ਮੈਨੂੰ ਸੌ ਜਾਣ ਦੇ। ਨਿਕਲ ਗਿਆ ਪਰਾਂ, ਉੱਜੜ ਗਿਆ ਉਹ।
ਲਾ ਕੇ ਬੁੰਡ ਤੇ ਉਂਗਲ ਪਰਾਂ ਜਾਊ।
ਹਾਏ ਰੱਬਾ, ਕਦੋਂ ਇਹਨਾਂ ਕੰਜਰਾਂ ਨੂੰ ਮੱਤ ਦੇਵੇਂਗਾ?
ਓਹੋ
ਦੇ ਦੇ ਮੱਤ। ਜਦੋਂ ਇਹਨਾਂ ਨੂੰ ਅਕਲ ਵੰਡਦਾ ਸੀ ਪਤਾ ਨੀ ਕਿੱਥੇ ਬੈਠੇ ਸੀਗੇ ਸਾਰੇ।
ਅੱਛਾ ਤੈਨੂੰ ਤਾਂ ਬਹੁਤ ਅਕਲ ਹੈ।
ਹਾਂ ਪਤਾ ਨੀ ਕਿੱਥੇ ਭੂਪਣੇ ਖਾਣ ਬਹਿ ਗਏ ਸੀ ਕਿਤੇ, ਜਾਂ ਅਕਲ ਨੀ ਲਿੱਤੀ ਇਹਨਾਂ ਨੇ।
ਉਹ ਪੈ ਜਾ ਪੈ ਜਾ।
ਮੈਂ ਤਾਂ ਆਪੇ ਪੈ ਗਈ।
ਉਹ
ਹੂੰ
ਕਿਵੇਂ ਕਰੇਂਗੀ?
ਕੀ ਕੀ ਕਰਨਾ?
ਹੈਂ ਜੀ ਜਾ ਕਰੀ ਜਾਂਦਾ ਅੱਜ। ਓ
ਮਰਨਿਆ ਪੈ ਜਾ, ਪੈ ਜਾ ਚੌਰਿਆ, ਮੁੰਡਾ ਬਰਾਬਰ ਦਾ ਹੋ ਰਿਹਾ, ਸ਼ਰਮ ਮੰਨ ਲਿਆ ਕਰ ਮਾੜੀ ਮੋਟੀ।
ਮੁੰਡਾ ਬਰਾਬਰ ਤਕੜਾ, ਫਿਰ ਮੈਂ ਕੀ ਕਰਾਂ? ਮੁੰਡਾ ਬਰਾਬਰ ਮੇਰਾ ਜੀ ਨਹੀਂ ਕਰਦਾ।
ਕਰਦਾ ਇੱਥੇ ਤੇਰਾ ਤੈਨੂੰ ਤੇਰੇ ਬੁੱਢੇ ਵਾਰੀ ਤੈਨੂੰ ਜਵਾਨੀਆਂ ਸੁੱਝਦੀਆਂ ਨੇ।
ਹੈਂ ਕਾਹਦੀਆਂ ਜਵਾਨੀਆਂ ਲੈ, ਜੀ ਤਾਂ ਕਰਦੀ ਆ ਹੁਣ ਬੰਦੇ ਦਾ।
ਹੋਰ ਫਿਰ ਚੁੱਪਕਾ ਪੈ ਜਾ, ਮੈਂ ਤੈਨੂੰ ਦੱਸਾਂ।
ਪਈ ਪੂਈ ਦਾ ਨੀ, ਨੀਂਦ ਹੀ ਨਹੀਂ ਆਉਂਦੀ।
ਪਰਾਂ ਕਰ ਲੱਤ, ਕੰਧ 'ਚ ਮਾਰ ਲਾ ਮੱਥਾ ਫਿਰ ਆਪਦਾ।
ਕੀ ਕੰਧ ਚ ਮਰ ਲਾ ਸਾਲੀ ਕੰਧ ਦੀ, ਤੇ ਇੱਥੋਂ ਫਿਰ ਕੀ ਕਰਾਉਣਾ, ਇਹ ਕੰਧ 'ਚ ਹੀ ਮੱਥਾ ਮਾਰਨਾ? ਕੋਈ ਜਾਨ ਤਾਂ ਨੀ ਨਿਕਲਦੀ ਦੋ ਮਿੰਟਾਂ ਨਾਲ।
ਉਹ ਤੈਨੂੰ ਕਿਉਂ ਨੀ ਸ਼ਰਮ ਆਉਂਦੀ?
ਕਿਉਂ?
ਮੁੰਡੇ ਵੱਲ ਵੇਖ ਲੈ, ਉਹ ਹੁਣ ਸੁੱਖ ਨਾਲ ਵਿਆਹੁਣ ਵਾਲਾ ਹੋ ਰਿਹਾ।
ਕੀ ਦੇਖ ਲਾ ਲੈ।
ਇਹ ਇਹ ਲੱਛਣ ਤਾਂ ਉਹਦੇ ਨੇ।
ਅੱਛਾ।
ਤੂੰ ਹੁਣ ਛੱਡ ਦੇ ਇਹ ਕੰਮ।
ਕਿਉਂ, ਮੈਂ ਕਿਉਂ ਛੱਡ ਦੇ ਫਿਰ? ਮੈਂ ਕਿੱਧਰ ਜਾਵਾਂ ਹੁਣ?
ਖੂਹ 'ਚ ਡਿੱਗ ਜਾ।
ਉਹ ਜੇ ਡਿੱਗ ਜਾ।
ਨਾ ਮੈਨੂੰ ਇਹ ਦੱਸ,
ਹੂੰ।
ਜਾਨ ਨਿਕਲਦੀ ਹੈ ਤੇਰੀ?
ਨਿਕਲਦੀ ਐ।
ਮਕਲਾਵਾ ਨਿਕਲ।
ਤੇ ਜਾਂ ਨਿਕਲੀ ਤਾਂ ਹੀ ਤੈਨੂੰ ਕਹੀ ਜਾਂਦਾ। ਹੋਰ ਹੁਣ ਰਹੋ ਖੜੀ ਐ ਨਾ ਕਰ।
ਤੂੰ ਨਾ ਬੇਇੱਜ਼ਤੀ ਕਰਾਵੇਂਗਾ। ਪਹਿਲਾਂ ਪਹਿਲਾਂ ਆਹ ਢਿੱਡ ਪਿੱਛੇ ਦੇਖ ਲੈ ਕਿੰਨਾ ਕੁਛ ਬੋਲ ਕੇ ਹਟਿਆ।
ਕਾਹਦੀ ਬੇਇੱਜ਼ਤੀ ਕਰਾਏਗਾ? ਉਹ ਤਾਂ ਐਵੇਂ ਉਹ ਵੱਡਾ ਉਂਗਲਾਂ ਲਾਈ ਜਾਂਦਾ। ਇਹ ਤੇ ਵਿਆਹ ਦਾ ਪਰਿਵਾਰ ਹੈ, ਕੀ ਡਰ ਹੈ? ਆ ਆ ਜਾ, ਕੁਛ ਨਹੀਂ ਹੁੰਦਾ, ਮਿੰਟ ਦੋ ਲੱਗਣਗੇ। ਭੈਣ ਸੌਂ ਜਾ ਭੈਣ ਦਾ ਲੰਨਾ, ਦੱਸ ਕੀ ਉਹ ਤਾਂ ਨੀ- ਨੀਂਦ 'ਚ ਖੰਘਦਾ।
ਦੇਖ ਲਾ। ਨਹੀਂ ਦਿਖਾ, ਅੱਧ ਨੀਂਦ ਹੈ, ਜਾਗਦਾ ਪਿਆ ਤਾਂ।
ਕਾਹਦੀ ਅੱਧ ਨੀਂਦ ਆ, ਤੇ ਇਹਨੂੰ ਬੜਾ ਪਤਾ ਲੱਗਦਾ ਭੈਣ ਦੀ ਬੁੱਧੀ, ਬਾਰ ਬਾਰ ਭੂੰਡ ਨਿਕਲੀ ਜਾਂਦੇ ਆ।
ਚੱਲ ਐਂ ਕਰ, ਮੈਂ ਜਾਂਦੀ ਹਾਂ, ਤੂੰ ਮਗਰੋਂ ਆ ਜੀ, ਠੀਕ ਹੈ?
ਹੈਂ, ਚੱਲ ਫਿਰ।
ਆਹ, ਸਿਆਪਾ ਤੇਰਾ।
ਕਾਹਦਾ ਸਿਆਪਾ?
ਉਹ ਸਿਆਪਾ ਹੀ ਹੈ ਮੇਰੇ ਬਾਅਦ।
ਯਾ ਭੈਣ ਦਾ ਲੰਨਾ, ਦਾ ਤੂੰ ਕੀ ਚਾਹੀਦਾ ਤੈਨੂੰ? ਵਗ ਜਾ, ਵਗ ਜਾ।
ਮਰ ਪਰ ਹੁਣ।
ਉਹ ਖੜਕਾ ਨਾ ਕਰ ਪਰਾਂ ਦਾ।
ਨਾ ਹੋਰ ਮੈਂ ਪੈਰ ਵੱਢ ਕੇ ਕਰਦਾ।
ਉਹ ਮਾੜਾ ਜਿਹਾ ਹੌਲੀ ਧਰ ਪਾ, ਵੱਢ ਕੇ ਧਰਦਾ। ਭੈਣ ਦੇ ਲੰਨ ਦੀ ਗੱਲ ਨੂੰ ਆਉਂਦੀ ਐ।
ਲੈ ਦੇਖ ਭੈਣ ਦੇ ਲੰਨ, ਸਿਆਣੇ ਬਿਆਣੇ, ਜੇ ਉੱਤੋਂ ਫੜਦਾ ਤਾਂ ਬੁਰੇ ਲੱਗਦੇ ਆ, ਅਗਲਾ ਕਹਿ ਦਿੰਦਾ ਮਾਂ ਪਿਓ ਕੁੱਟਿਆ, ਚੌਰੇ ਬੁਰੇ ਲੱਗਦੇ ਆ ਭੈਣ ਦੇ ਲੰਨ। ਤੇ ਮੈਂ ਤਾਂ ਕੱਲ੍ਹ ਤੋਂ ਉੱਧਰ ਹੀ ਪੈ ਜਾ ਕਰੂੰ, ਆਪਦਾ ਰੰਗ ਰਲੀਆਂ ਮਨਾ ਲੈਣ ਜਿਹੜੀਆਂ ਮਨਾਉਣੀਆਂ, ਭੈਣ ਦਾ ਫੇਰਾ ਹੀ ਜਾਣ।
ਆਹ ਮੰਨ ਹੀ ਗਈ ਭੈਣ ਦੇ ਲੰਨ ਦੀ ਵਾਹਵਾ। ਮੈਨੂੰ ਤਾਂ ਸੀ ਭੈਣ ਦੇ ਲੰਨ ਦਾ ਐ ਪਤਾ ਹੁੰਦਾ, ਤਿੰਨ ਖੂੰਜੀ ਜੀ ਲੈ ਆਉਂਦੇ। ਚੱਲ ਆਹ, ਮਾੜਾ ਜਿਹਾ ਐਂ ਕਰਦੀ ਆ ਨਾ ਵੀ ਪਾਲੇ ਨੂੰ ਇਹੋ ਮੇਰੀ ਬੇਬੇ ਪਈ ਐ। ਹੁਣ ਤਾਂ ਕਿਹੜਾ ਉੱਠਦਾ ਇਹ, ਦੋ ਮਿੰਟਾਂ ਦਾ ਕੰਮ ਹੈ। ਬਸ ਬਣ ਗਿਆ ਕੰਮ। ਆਹ ਅੱਜ ਕੱਢਾਂਗੇ ਵੱਟ। ਭੈਣ ਦਾ ਲੰਨ ਕਿਤੇ ਮੰਜਾ ਹੀ ਨਾ ਚੁੱਕੀ ਜਾਵੇ ਉੱਠ ਖੜੇ। ਚੱਲ ਦੇਖਦੇ ਆਂ ਫਿਰ।
ਚੱਲ ਹੁਣ ਇੱਥੇ ਖੜੀ ਕੀ ਕਰਦੀ ਐ?
ਉਹ ਯਾਰ, ਤੂੰ ਵੇਖ ਤਾਂ ਲੈ ਦੋ ਮਿੰਟ, ਕਿਤੇ ਮੁੰਡਾ ਨਾ ਉੱਠੇ, ਬੇਇੱਜ਼ਤੀ ਪਤਾ ਕਿੱਡੀ ਹੋਣੀ ਐ।
ਉਹ ਕੀ? ਉਹ ਨਹੀਂ ਉੱਠਦਾ ਪਿਆ, ਉਹਨੂੰ ਬੜਾ ਪਤਾ ਲੱਗਦਾ ਹੈ।
ਤੂੰ ਐਂ ਕਰ, ਪੰਜ ਦਸ ਮਿੰਟ ਤਾਂ ਉਹਨੂੰ ਦੇਖ ਲੈ ਧਿਆਨ ਨਾਲ, ਉਹਦਾ ਇਹ ਪਤਾ ਕਿਹੜੇ ਵੇਲੇ ਉੱਠ ਖੜੀ, ਸੌਂਦਾ ਸੁੰਦਾ ਤਾਂ ਉਹ ਘੱਟ ਆ ਸ਼ੁਰੂ ਤੋਂ।
ਇੰਨਾ ਟਾਈਮ ਤਾਂ ਲੱਗਣਾ ਵੀ ਨਹੀਂ। ਹੂੰ। ਫਿਰ ਇੱਥੇ ਹੀ ਖੜੇ ਰਹਿੰਦੇ ਆ ਫਿਰ। ਐਂ ਕਿਉਂ ਕਰੀ ਜਾਨੀ ਆ? ਇੰਨਾ ਤਾਂ ਟਾਈਮ ਲੱਗਦਾ ਵੀ ਨਹੀਂ।
ਮੈਂ ਬੈਠੀ ਆ ਉੱਥੇ, ਤੂੰ ਇਹਨੂੰ ਦੇਖ।
ਹੂੰ। ਗਿਆ ਨੂੰ ਫੜ ਲਈ, ਤੂੰ ਆ ਜਾ।
ਲੈ ਅ- ਲੈ ਸ਼ਰਮ ਮੰਨ ਲਾ ਮਾੜੀ ਮੋਟੀ।
ਭਾਵੇਂ ਕਾਹਦੀ ਸ਼ਰਮ ਮੰਨ ਲੈ?
ਨਾ ਮੈਨੂੰ ਐ ਦੱਸ, ਕੀ ਸੋਚੂਗਾ ਮੁੰਡਾ ਭਲਾ ਹੈ?
ਕੀ ਸੋਚਣਾ ਹੈ?
ਜੇ ਉੱਠ ਖੜੇ ਨਾ, ਪਤਾ ਕਿੱਡੀ ਬੇਇੱਜ਼ਤੀ ਹੋਣੀ ਹੈ। ਮੇਰੇ ਤਾਂ ਨਾ ਸਾਹ ਸੁੱਕੇ ਜਾਂਦੇ ਨੇ। ਤੂੰ ਮੰਨ ਲਿਆ ਕਰ ਚੌਰਿਆ, ਸ਼ਰਮ ਮੰਨ ਲਿਆ ਕਰ।
ਸ਼ਰਮ ਸ਼ਰਮ ਚ ਹੀ ਮਰ ਗਏ ਫਿਰ।
ਮੰਨਦੀ ਹੈ ਸ਼ਰਮ।
ਕਾਹਦੀ ਸ਼ਰਮ ਮੰਨ ਲਾਂ?
ਸ਼ਰਮ ਮੰਨ ਲਾ। ਹੋਰ ਫਿਰ ਉਮਰ ਆ ਤੇਰੀ ਹੁਣ, ਮੈਨੂੰ ਐ ਦੱਸ ਮੈਨੂੰ, ਹੁਣ ਤੇਰੀ ਉਮਰ ਵੈਸੇ।
ਹਾਂ, ਉਮਰ ਨੂੰ ਕਿਹੜਾ ਮੈਂ ਦੇਖ।